ਵਾਹਿਗੁਰੂ ਜਿੱਤ ਕੀ ਫਤਿਹ ਅੱਜ ਸਾਕਾ ਨੀਲਾ ਤਾਰਾ ਦੀ ਆਖੀ ਤਾਲੀ ਨਿਆ ਵਰਸੀ ਸੀ ਔਰੇ ਉਹ ਦਿਹਾੜੇ ਆ ਜਦੋਂ ਹਰ ਇੱਕ ਸਿੱਖ ਆਪਣੇ ਆਪ ਨੂੰ 1984 ਜ ਆਪਣੀ ਸੁਰਸਤ ਲੈ ਕੇ ਜਾਂਦਾ ਤੇ ਉੱਥੇ ਹੋਇਆ ਕੀ ਸੀ ਜਿਸਲੇ ਇਹਨਾਂ ਦੀਆਂ ਬਹੁਤ ਸਾਰੇ ਹੇੜੀ ਬੱਚੇ ਦਾ ਇਨਵੋਲਵ ਸੀ ਉਹਨਾਂ ਦੀਆਂ ਕਿਤਾਬਾਂ ਵੀ ਆ ਚੁੱਕੀਆਂ ਕਿ ਕਿਵੇਂ ਇਹਨਾਂ ਹੱਥਿਆਂ ਦਾ ਬੱਚਿਆਂ ਦਾ ਮਾਇਆਂ ਦਾ ਬਜ਼ੁਰਗਾਂ ਦਾ ਕਤਲੋਗਾਰ ਕੀਤਾ ਗਿਆ ਕਿਉਂਕਿ ਸਤਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਸੀ ਸੋ ਬਹੁਤ ਬੇਕਸੂਰੀਆਂ ਨੂੰ ਇਹਨਾਂ ਨੇ ਕੋ-ਕੋ ਕੇ ਮਾਰਿਆ ਜਿੱਥੇ ਏਡਾ ਵੱਡਾ ਇਹ ਜਿਹੜਾ ਕੰਧੂਕਾਰਾ ਵਾਪਰਿਆ ਉਹਦੇ ਵਿੱਚ ਮਰਦੇ ਮਜਾਦ ਵੀ ਬਣ ਕੇ ਨਿਕਲੇ ਉਹ ਕਿਹੜੇ ਸੀ ਉਹ ਮਰਜੀਬੜੇ ਸੀਗੇ ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਔਰ ਉਹਨਾਂ ਦੇ ਸਾਥੀ ਆਮਰ ਸ਼ਹੀਦ ਪਾਈ ਅਮਰੀਕ ਸਿੰਘ ਜੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਰਨੈਲ ਸੁਵੇਤ ਸਿੰਘ ਜਿਨ੍ਹਾਂ ਨੇ ਕਿਸੇ ਵੇਲੇ ਇੰਡੀਆ ਦੀ ਲੜਾਈ ਦੀ ਨੇ ਪ੍ਰਜੈਕਟ ਕੀਤੀ ਅਗਵਾਈ ਕੀਤੀ ਸੀ ਨਾਲ ਬਾਬਾ 18 ਸਿੰਘ ਜੀ ਬਹੁਤ ਸਾਰੇ ਸਿੰਘ ਜਿਹੜੇ ਉਸ ਦਰਬਾਰ ਸਾਹਿਬ ਚ ਉਸ ਵੇਲੇ ਸਗੇ ਉਹਨਾਂ ਨੇ ਫੌਜ ਦਾ ਟੱਕਰਾ ਵੀ ਕੀਤਾ ਔਰ ਫੌਜ ਦੇ ਜਿਹੜੇ ਜਨਰਲ ਆ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਤੇ ਉਹ ਵੀ ਇਸ ਗੱਲ ਦੇ ਮੰਨੇ ਆ ਕਿ ਮੁਕਾਬਲਾ ਬਹੁਤ ਜ਼ਬਰਦਸਤ ਹੋਇਆ ਸੋ ਮੈਂ ਸਮਝਦਾ ਕਿਉਂਕਿ ਮੁਕਾਬਲੇ ਤਾਂ ਕਈ ਵਾਰ ਹੀ ਹੋ ਜਾਂਦੇ ਆ ਪਰ ਜੇਸ ਵਿਧੀ ਦੇ ਨਾਲ 사ਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਗੋਲੀਆਂ ਮਾਰੀਆਂ ਜੇਸ ਵਿਧੀ ਦੇ ਨਾਲ ਤੋਪਾਂ ਤੇ ਟੈਂਕਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ 사ਤਗੁਰੂ ਜੀ ਦੇ ਜਿਹੜੇ ਥੱਲੇ ਪਵਿੱਤਰ ਸਰੂਪ ਪ੍ਰਕਾਸ਼ ਮਾਨ ਸੀ ਉਹ 'ਚ ਗੋਲੀ ਲੱਗੀ ਇੱਕ ਜਿਹੜੇ ਵੱਡੇ ਸਰੂਪ ਸਾਡੇ ਹਰ ਕੀ ਪੌਣੀ ਹੁੰਦੇ ਉਹਦੇ ਵਿੱਚ ਗੋਲੀ ਲੱਗੀ ਉੱਤੇ ਗੋਮਤ 'ਚ ਵੀ ਗੋਲੀਆਂ ਲੱਗੀਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ ਜਿੰਨਾ ਸਾਡਾ ਪੁਰਾਣਾ ਉਥੇ ਇਤਿਹਾਸ ਪਿਆ ਸੀ ਚਾਹੇ ਉਹ ਗੁਰਮਤ ਦਾ ਇਤਿਹਾਸ ਸੀ ਚਾਹੇ ਹੋਰ ਇਤਿਹਾਸ ਸੀ ਉਹ ਸਾਰੇ ਨੂੰ ਅੱਗ ਲਾ ਕੇ ਸਾਰਾ ਕੁਝ ਫੂਕ ਕੇ ਫਨਾ ਕੀਤਾ ਔਰ ਗੁਰੂ ਸਾਹਿਬ ਜੀ ਦੀ ਦਰਸ਼ਣੀ ਡਿਉੜੀ ਉਹਦਾ ਹਿੱਸਾ ਟਹਾ ਕੇ ਇੱਕ ਬਹੁਤ ਕੀਮਤੀ ਜਿਹੜੀ ਇੱਕ ਮਹਾਰਾਜਾ ਰਣਜੀਤ ਸਿੰਘ ਨੇ ਚਾਦਨੀ ਭੇਟ ਕੀਤੀ ਸੀ ਉਹ ਸਾਰੇ ਜਿਹੜੀ ਉਹ ਸੁਆਹ ਚੜ੍ਹ ਕੇ ਸੁਆਹ ਹੋ ਗਈ ਉਹ ਮੈਂ ਇਹ ਗੱਲ ਇਸ ਕਰਕੇ ਨਹੀਂ ਕਹਿ ਰਿਹਾ ਕਿ ਇੱਕ ਯੋਜਨਾਬੰਦ ਢੰਗ ਨਾਲ ਸਿੱਖਾਂ ਦੀ ਕਰਦਾਰਕੁਸ਼ੀ ਕਰਨ ਲਈ ਇਹ ਬਲੂ ਸਟਾਰ ਆਪਰੇਸ਼ਨ ਕੀਤਾ ਗਿਆ ਸੀ ਤੇ ਸਿੱਖ ਮੰਗਦੇ ਵੀ ਕੀ ਸੀ ਕੋਈ ਵੱਡੀਆਂ ਮੰਗਾਂ ਨਹੀਂ ਸੀਗੀਆਂ ਉਸ ਵੇਲੇ ਦੀਆਂ ਜਿਹੜੀਆਂ ਮੁੱਖ ਤੌਰ ਤੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਅਧਿਆਤਕ ਉਹਦੇ ਵਿੱਚ ਫਿਰ ਬਾਅਦ ਦੇ ਵਿੱਚ ਬੈਠ ਕੇ ਮੋਰਚਾ ਵੀ ਲੱਗਾ ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸ ਦਿਖਾਉਣਾ ਪ੍ਰੇਰਣਾ ਵੀ ਆ ਸਾਡੇ ਲਈ ਪ੍ਰੇਰਣਾ ਕੀ ਆ ਕਿ ਜਿਨ੍ਹਾਂ ਨੇ ਕਹਿੰਦੇ ਆਪਾਂ ਮੁੱਠੀ ਪਰ ਸਿੱਖ ਉਹਨਾਂ ਨੇ ਐਡੀ ਵੱਡੀ ਫੌਜ ਦੇ ਜਿਹੜੇ ਉਹ ਛੱਕੇ ਛਾੜਾ ਦਿੱਤੇ ਗੁਰੂ ਦਸਮ ਪਾਤਸ਼ਾਹ ਦੀ ਕਿਰਪਾ ਸੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਸੀ ਤੇ ਦਮਨਵੀ ਦੇ ਖਾਸ ਦੇ ਮੁਖੀ ਸਤਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦਾ ਅਰਾਦਾ ਉਹਨਾਂ ਦਾ ਸੰਕਲਪ ਉਹਨਾਂ ਦੀ ਕਰਨੀ ਤੇ ਕਠਨੀ ਤੇ ਉਹਨਾਂ ਦੇ ਸਾਥੀਆਂ ਨੇ ਸ਼ਹਾਦਤ ਦੇ ਦਿੱਤੀ ਆ ਸੋ ਅੱਜ ਅੰਮ੍ਰਿਤ ਵੇਲੇ ਸ੍ਰੀ ਕਾਲ ਤਖਤ ਸਾਹਿਬ ਤੇ ਸਵੇਰੇ ਖੰਡ ਪਾਠਾਂ ਦੇ ਧੋਖ ਪਏ ਥੱਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਰਤਨ ਤੋਂ ਬਾਅਦ ਅਰਦਾਸ ਬੇਨਤੀ ਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਿਰਪਾਉ ਦੀ ਵਕਸ਼ਿਸ਼ ਕੀਤੀ ਗਈ ਤੇ ਮੈਂ ਇਹ ਵੀ ਕਹਿਣਾ ਚਾਹਣਾ ਕਿ ਬਹੁਤ ਸਾਰੇ ਮਸਲੇ ਹਾਲੇ ਸਾਡੇ ਸਿੱਖਾਂ ਦੇ ਅਧੂਰੇ ਪਏ ਆ ਜਿਹਦੇ ਵਿੱਚ ਸਭ ਤੋਂ ਵੱਡਾ ਮਸਲਾ ਕਿ ਦੇਸ਼ ਦੇ ਵਿਧਾਨ ਮੁਤਾਬਕ ਕਿਸੇ ਨੂੰ ਉਮਰ ਕੈਦ ਹੋ ਜਾਂਦੀ ਤੇ ਉਹ 20 ਸਾਲਾਂ ਬਾਅਦ ਬਾਹਰ ਆਇਆ ਹੁੰਦਾ ਅੱਜ ਚਾ 33 ਦੇ 34 34 ਸਾਲ ਦੇ ਜੇਲ੍ਹਾਂ ਵਿੱਚ ਬੈਠੇ ਹੋ ਔਰ ਸਭ ਤੋਂ ਵੱਡੀ ਤਰਾਸਦੀ ਕਿ 2019 ਦੇ ਵਿੱਚ ਸਾਹਿਬਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ ਜੇ ਦੇ ਵਿੱਚ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਮੌਤ ਦੀ ਸਜ਼ਾ ਮਾਫ ਕਰਕੇ ਉਹਨੂੰ ਲਾਈਫ ਚ ਕਨਵਰਟ ਕਰਨਾ ਸੀ ਪਰ ਅਫਸੋਸ ਨਾ ਕਹਿ ਰਿਹਾ ਕੋਈ ਵਾਅਦਾ ਪੂਰਾ ਨਹੀਂ ਕੀਤਾ ਤੇ ਅੱਜ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਪਟੀਸ਼ਨ ਪਾਈ ਉਹ ਵੀ ਉਹੀ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ ਪਰ ਕੋਰਟ ਡਾਇਰੈਕਸ਼ਨ ਦਾ ਫਾਇਦਾ ਨਹੀਂ ਨਿਕਲਿਆ ਹੁਣ ਫੇਰ ਪਾਈ ਨਵੀਂ ਪਟੀਸ਼ਨ ਉਹਦਾ ਕੋਈ ਫਾਇਦਾ ਨਹੀਂ ਨਿਕਲਿਆ ਅਸੀਂ ਪਿੱਛੇ 2-3 ਇਸ ਸੰਬੰਧ ਵਿੱਚ ਮੀਟਿੰਗਾਂ ਵੀ ਕੀਤੀਆਂ ਸੀ ਕਿਉਂਕਿ ਹੁਣ ਕਲੂ ਕਾਰਾ ਸਪਤਾਹ ਚੱਲਦਾ ਸੀ ਹੁਣ ਯਤਨ ਕਰਾਂਗੇ ਕਿ ਛੇਤੀ ਇੱਕ ਵੱਡੀ ਮੀਟਿੰਗ ਸਾਰੇ ਜਿੰਨੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਦੇ ਨਚੌਣਵੇਂ ਨਮਾਇंदे ਉਹ ਮੀਟਿੰਗ ਸਾਧ ਕੇ ਉਹਨਾਂ ਦੇ ਰਿਵਿਊ ਲਵਾਂਗੇ ਕਿਉਂਕਿ ਭਾਈ ਰਾਜਵਾਲਾ ਸਾਹਿਬ ਦਾ ਇਹ ਕਹਿਣਾ ਸੀ ਕਿ ਮੈਂ ਮੌਤ ਤੋਂ ਨਹੀਂ ਹੁਣ ਮੈਂ ਮੌਤ ਤਕਰੀਬਨ ਤੇ ਜ਼ਿੰਦਗੀ ਦਾ ਕੋਈ ਫਰਕ ਨਹੀਂ ਸਮਝਦਾ ਸੋ ਉਹ ਵੀ ਇੱਕ ਸਾਡਾ ਵੱਡਾ ਮਸਲਾ ਆ ਜਿਹੜਾ ਹਾਲੇ ਲੰਮਕਦਾ ਪਿਆ ਤੇ ਦੂਜਾ ਆਪ ਤੋਂ ਵੱਡਾ ਅਜ ਸਿੱਖਾਂ ਦੀ ਜਿਹੜੀ ਤਾਕਤ ਆ ਉਹ ਕਿਵੇਂ ਖੇਰੂ ਕੇ ਨੂੰ ਕੀਤੀ ਜਾ ਰਹੀ ਆ ਹਰਿਆਣੇ ਦੇ ਵਿੱਚ ਪ੍ਰੋਪਰ ਢੰਗ ਦੇ ਨਾਲ ਇਲੈਕਸ਼ਨ ਨਹੀਂ ਹੋਈ ਪ੍ਰਾਂਤਗੀ ਦੇ ਜਿਹੜੇ ਉਧੇਦਾਰਾਂ ਦੀ ਚੋਣ ਸੀ ਉਹ ਹੱਥ ਖੜੇ ਕਰਕੇ ਇੱਕ ਇੱਕ ਡੈਮੋਕ੍ਰੇਸੀ ਦਾ ਮੈਂ ਸਮਝਦਾ ਉਹ ਇੱਕ ਮਜ਼ਾਕ ਚਲੋ ਹੱਥ ਵੀ ਖੜੇ ਹੋ ਜਾਂਦੇ ਜੇ ਸਹਿਮਤ ਹੋਣ ਸਾਰੇ ਪਰ ਮੇਰਾ ਕਹਿਣ ਤੋਂ ਭਾਵ ਕਿ ਸਰਕਾਰ ਸਿੱਧੇ ਤੌਰ ਦੇ ਉੱਤੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਆ ਔਰ ਮੈਂ ਸਰਕਾਰ ਨੂੰ ਇਸ ਗੱਲ ਦੀ ਤਾੜਨਾ ਵੀ ਕਰਦਾ ਕਿ ਧਰਮ ਦੇ ਵਿੱਚ ਕੋਈ ਵੀ ਪਾਰਟੀ ਜਿੱਲੇ ਰਕਮਦਾਤੀ ਕਰਦੀ ਆ ਉਹ ਪੋਲਿਟਿਕਲ ਤੌਰ ਦੇ ਉੱਤੇ ਨੁਕਸਾਨੀ ਜਾਂਦੀ ਆ ਇਹ ਤਾਂ ਬਖਸ਼ਿਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਕਾਲਜੇਦਾਰ ਕਿਉਂਕਿ ਸਾਡਾ ਪਵਿੱਤਰ ਸਿਧਾਂਤ ਆ ਉਹਦੇ ਤਹਿਤ ਚੱਲਦੀ ਆ ਸੋ ਮੈਂ ਦੁਬਾਰਾ ਫਿਰ ਸਮੂਹ ਸਿੱਖ ਭਾਈਚਾਰੇ ਦਾ ਸਮੂਹ ਸਿੱਖ ਜਥੇਬੰਦੀਆਂ ਦਾ ਤੇ ਮਹਾਨ ਸੰਪਰਦਾਵਾਂ ਦਮਦਮੀ ਟਕਸਾਲ ਔਰ ਨਿਹੰਗ ਸੰਗਤੀਆਂ ਸਿਰਮੌਰ ਜਥੇਬੰਦੀਆਂ ਔਰ ਬਾਕੀ ਸਾਰੀਆਂ ਸਮੂਹਟੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਕਿ ਬਹੁਤ ਵੱਡਾ ਰੌਲਾ ਰੱਪਾ ਸੀ ਪਈਏ ਉੱਥੇ 6 ਤਰੀਕ ਨੂੰ ਆਹ ਹੋ ਜਾਊਗਾ ਆਹ ਹੋ ਜਾਊਗਾ ਤੇ ਮੈਂ ਸਭ ਦਾ ਗੁਰੂ ਕੇ ਸਿੱਖ ਜਿਸ ਢੰਗ ਦੇ ਨਾਲ ਉੱਥੇ ਆ ਜੁੜ ਕੇ ਬੈਠੇ ਸੀ ਗੁਰੂ ਕਿਰਪਾ ਕਰੇ ਇਹ ਇੱਕ ਸੁਰਤਾ ਦੇ ਵਿੱਚ ਇਸ ਇਸੇ ਤਰ੍ਹਾਂ ਜੁੜ ਜਾਣ ਸੋ ਮੈਂ ਅੰਤ ਦੇ ਵਿੱਚ ਫਿਰ ਅੱਜ 41ਵੀਂ ਵਰਸੀ ਦੇ ਉੱਤੇ ਗੁਰੂ ਚਰਨਾ ਚਰਦਾਸ ਕਰਦਾ ਕਿ ਕੌਮ ਏਕੇ ਵਿੱਚ ਆਵੇ ਅੱਜ ਏਕਾ ਹੋ ਜਾਏ ਸਾਰੇ ਮਸਲੇ ਹੱਲ ਹੋ ਜਾਣਗੇ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਕਾਲਸਾ ਵਾਹਿਗੁਰੂ ਜੀ ਕੀ